ਹੈਲੋ एवਰੀਵਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਚੰਡੀਗੜ੍ਹ ਦੇ ਰਾਕ ਗਾਰਡਨ ਦੇ ਵਿੱਚ। ਮੈਨੂੰ ਪਤਾ ਹੈ ਬਹੁਤ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਹਨਾ, ਡਿਊ ਟੂ ਸਮ ਰਿਸਪੌਂਸਿਬਿਲਟੀਜ਼ ਜਾਂ ਫਿਰ ਹਨਾ ਆਪਣੇ ਘਰ ਵਿੱਚ ਸਟਕ ਰਹਿ ਜਾਂਦੀਆਂ ਆ, ਉਹਨਾਂ ਨੇ ਹਲੇ ਤੱਕ ਵੀ, ਹਲੇ ਮੈਨੂੰ ਪੂਰਾ ਯਕੀਨ ਆ ਕਿ ਬਹੁਤ ਸਾਰੇ ਲੋਕ ਇੱਦਾਂ ਦੇ ਹੋਣੇ ਜਿਨ੍ਹਾਂ ਨੇ ਹਲੇ ਤੱਕ ਰਾਕ ਗਾਰਡਨ ਨਹੀਂ ਦੇਖਿਆ ਹੋਣਾ ਹੈਗਾ ਹਨਾ। ਤੇ ਇਸ ਕਰਕੇ ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਜੀ ਘਰ ਬੈਠੇ ਬੈਠੇ ਰਾਕ ਗਾਰਡਨ ਦੇ ਦਰਸ਼ਨ, ਠੀਕ ਹੈ ਜੀ, ਕਰਵਾਵਾਂਗੇ।
ਲਓ ਜੀ, ਆਪਾਂ ਗਏ ਸੀਗੇ ਵੀਕਐਂਡ ਦੇ ਉੱਤੇ ਤੇ ਉੱਥੇ ਬਹੁਤ ਹੀ ਜ਼ਿਆਦਾ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਟਿਕਟਾਂ ਵਾਸਤੇ, ਬਟ ਫਿਰ ਵੀ ਚਲੋ ਲੈ ਲਈਆਂ ਆਪਾਂ ਜੈਸੇ ਤੈਸੇ ਕਰਕੇ। ਅਸੀਂ ਕਿ ਹੁਣ ਜਾਣਾ ਤਾਂ ਹੈਗਾ ਹੀ ਆ ਨਾ, ਜਦ ਆਏ ਆ ਤਾਂ ਤੇ ਇੰਨਾ ਤਾਂ ਕਰਨਾ ਹੀ ਪੈਣਾ ਸੀਗਾ। ਗਾਇਜ਼, ਮੈਂ ਰਾਕ ਗਾਰਡਨ ਮੈਨੂੰ ਲੱਗਦਾ ਮੈਂ ਘੱਟੋ ਘੱਟ ਵੀ ਨਾ ਦਸ ਬਾਰਾਂ ਸਾਲ ਬਾਅਦ ਗਈ ਹੋਣੀ ਆ ਹਨਾ, ਤੇ ਮੈਂ ਇਹੀ ਦੇਖਣਾ ਚਾਹੁੰਦੀ ਸੀ, ਮੈਂ ਕਿਹਾ ਦੇਖਾਂ ਜਾ ਕੇ ਹਨਾ ਵੀ ਕੀ ਕੀ ਚੇਂਜਸ ਆਏ ਆ, ਕੀ ਕੀ ਨਹੀਂ ਹਨਾ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ ਕਿ ਕੀ ਕੀ ਚੇਂਜਸ ਆਏ ਆ ਰਾਕ ਗਾਰਡਨ ਦੇ ਵਿੱਚ।
ये देखो, आज हम जंगलों में आए हुए हैं। ये देखो, पहाड़ी पहाड़ है।
ਲਓ ਜੀ, ਮੈਨੂੰ ਤਾਂ ਉੱਥੇ ਜਾ ਕੇ ਇੱਦਾਂ ਲੱਗਾ ਜਿੱਦਾਂ ਕਿ ਮੈਂ ਫਸਟ ਟਾਈਮ ਹੀ ਆਈ ਹੁੰਦੀ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਚੇਂਜਸ ਆਏ ਹੋਏ ਸੀਗੇ ਜਿਹੜੇ ਕਿ ਪਹਿਲਾਂ ਮਤਲਬ ਕਿ ਬਹੁਤ ਮੈਨੂੰ ਨਹੀਂ ਲੱਗਦਾ ਮੈਂ ਦੇਖੇ ਹੋਣਗੇ ਜਾਂ ਕਿੱਦਾਂ, ਯਾਦ ਮੈਨੂੰ ਯਾਦ ਨਹੀਂ ਹੋਊਗੇ, ਬਟ ਬਹੁਤ ਸਾਰਾ ਸੈਕਸ਼ਨਸ ਜਿਹੜੇ ਉਹ ਐਡ ਔਨ ਹੋਏ ਹੋਏ ਸੀਗੇ, ਕਿਉਂਕਿ ਮੈਂ ਆਈ ਸੀਗੀ ਆਪਣੇ ਸਕੂਲ ਟਾਈਮ ਦੇ ਵਿੱਚ, ਉਦੋਂ ਬਹੁਤ ਘੱਟ ਸੈਕਸ਼ਨਸ ਹੁੰਦੇ ਹੁੰਦੇ ਸੀਗੇ ਹੈ ਨਾ ਦੇਖਣ ਲਈ। ਅਤੇ ਇੱਥੇ ਆਪਣਾ ਸਕੈਚ ਵੀ ਤੁਸੀਂ ਬਣਵਾ ਸਕਦੇ ਆ ਆਪਣਾ ਹੈ ਨਾ। ਗਾਇਜ਼, ਇੱਥੇ ਮੇਰੇ ਨਾਲ ਇੱਕ ਕਾਂਡ ਵੀ ਹੋ ਗਿਆ ਸੀਗਾ। ਜਿਹੜੀ ਤੁਸੀਂ ਪੌੜੀਆਂ ਦੇਖ ਸਕਦੇ ਆ ਨਾ, ਇੱਥੇ ਵੀ ਦੇਖ ਲਓ, ਜਾਂਦੀ ਹੋਈ ਹੈ ਨਾ ਮੈਂ ਇੱਥੇ ਢਹਿ ਢੇਰੀ ਹੋ ਗਈ ਸੀਗੀ। ਮੈਂ ਮੇਰਾ ਪਰਸ ਕਿਤੇ ਗਿਆ ਅਤੇ ਮੈਂ ਕਿਤੇ ਉੱਲਰਦੀ ਚਲ ਗਈ ਸੀਗੀ, ਇੱਥੋਂ ਮੇਰਾ ਪੈਰ ਜਿਹਾ ਮੁੜ ਗਿਆ ਸੀਗਾ ਅਤੇ ਇਸ ਕਰਕੇ ਮੈਂ ਡਿੱਗ ਪਈ ਸੀਗੀ ਇੱਥੇ। ਇਹ ਕਾਂਡ ਮੇਰੇ ਨਾਲ ਇੱਥੇ ਹੋ ਗਿਆ ਸੀ। ਤੁਹਾਨੂੰ ਪਤਾ ਯਾਰ, ਕੋਈ ਨਾ ਕੋਈ ਕਾਂਡ ਤਾਂ ਮੇਰੇ ਨਾਲ ਹੋਣਾ ਹੀ ਹੁੰਦਾ ਆ ਹੈ ਨਾ, ਇੱਦਾਂ ਦਾ ਕੋਈ ਨਾ ਕੋਈ ਤਾਂ। ਲਓ ਜੀ, ਸਾਰਿਆਂ ਦੇ ਫੇਵਰੇਟ ਝਰਨੇ ਆ ਗਏ ਸੀਗੇ, ਜਿੱਥੇ ਹਰ ਕੋਈ ਆਪਣੀਆਂ ਫੋਟੋਜ਼ ਖਿੱਚਣਾ ਲਾਜ਼ਮੀ ਇੱਕ ਗੱਲ ਸਮਝਦਾ ਆ, ਅਤੇ ਅਸੀਂ ਵੀ ਕਿੱਦਾਂ ਪਿੱਛੇ ਰਹਿ ਜਾਂਦੇ, ਫਿਰ ਅਸੀਂ ਵੀ ਆਪਣੀਆਂ ਫੋਟੋਆਂ ਇੱਥੇ ਜ਼ਰੂਰ ਖਿੱਚਣੀਆਂ ਹੀ ਖਿੱਚਣੀਆਂ ਸੀ, ਚਾਹੇ ਜਿੰਨਾ ਮਰਜ਼ੀ ਪਾਣੀ ਹੋਵੇ।
ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਹੋਇਆ, ਕਿਸੇ ਨੇ ਕਿੰਨੀ ਮਿਹਨਤ ਕੀਤੀ ਹੋਈ ਹੈ ਨਾ, ਕਿੰਨੀ ਮੀਨਾਕਾਰੀ ਕੀਤੀ ਹੋਈ ਹੈ, ਇਹਦੇ ਪਿੱਛੇ ਕਿੰਨੀ ਮਿਹਨਤ ਵਾ। ਬਟ ਇੱਕ ਚੀਜ਼ ਮੈਨੂੰ ਬਹੁਤ ਬੁਰੀ ਲੱਗੀ, ਜਿੱਦਾਂ ਕੋਈ ਵੀ ਲੋਕ ਹੈਗੇ ਜਿਹੜੇ ਕਿ ਉਹ ਈਟੇਬਲਸ ਨਾਲ ਲੈ ਕੇ ਜਾਂਦੇ ਆ, ਕੋਈ ਵੀ ਪੈਕੇਟ ਹੈ ਨਾ, ਉਹ ਉੱਥੇ ਹੀ ਜਿੱਦਾਂ ਸਿੱਟ ਦਿੰਦੇ ਆ। ਯਾਰ, ਇੱਦਾਂ ਨਾ ਕਰਿਆ ਕਰੋ, ਹੈ ਨਾ। ਪਬਲਿਕ ਪ੍ਰੋਪਰਟੀ ਹੈਗੀ ਇਹ, ਇੰਨੇ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ, ਹੈ ਨਾ, ਇਹਨਾਂ ਨੂੰ। ਅਤੇ ਮੇ ਮੇਰੀ ਤੁਹਾਡੇ ਸਾਰਿਆਂ ਅੱਗੇ ਇੱਕ ਰਿਕੁਐਸਟ ਹੈਗੇ, ਜਦੋਂ ਵੀ ਤੁਸੀਂ ਕੁਛ ਖਾਂਦੇ ਪੀਂਦੇ ਹੋ ਤਾਂ ਪਲੀਜ਼ ਜਿਹੜਾ ਵੀ ਕੂੜਾ ਕਰਕਟ ਹੁੰਦਾ ਆ, ਉਹ ਆਪਣੇ ਨਾਲ ਆਪਣੇ ਕੋਲ ਰੱਖਿਆ ਕਰੋ, ਹੈ ਨਾ, ਅਤੇ ਬਿਨ ਵਿੱਚ ਉਹਨੂੰ ਡਿਸਟਰੋਏ ਕਰਿਆ ਕਰੋ। ਪਲੀਜ਼ ਇੱਦਾਂ ਨਾ ਸਿੱਟਿਆ ਕਰੋ, ਕਿਉਂਕਿ ਜਿਹੜੇ ਜਦੀ ਇੰਨੀ ਸੋਹਣੀ ਜਗ੍ਹਾ ਹੋਵੇ, ਉੱਥੇ ਇੱਦਾਂ ਗੰਦ ਪਿਆ ਹੋਵੇ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਹੈਗਾ। ਸੋ ਪਲੀਜ਼ ਰਿਕੁਐਸਟ ਹੈ, ਸਾਡਾ ਸਾਰਿਆਂ ਦਾ ਇੱਕ ਤਰ੍ਹਾਂ ਦੇ ਨਾਲ ਸਾਡੀ ਜ਼ਿੰਮੇਵਾਰੀ ਵੀ ਬਣਦੀ ਆ ਨਾ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਜਿਹੜੀ ਹਿਸਟੋਰੀਕਲ ਪਲੇਸਿਸ ਹੈਗੇ ਆ ਜਾਂ ਕੁਛ ਵੀ ਹੈਗੇ ਆ ਨਾ, ਅਤੇ ਉਹਨਾਂ ਨੂੰ ਆਪਾਂ ਸਾਫ਼ ਸੁਥਰਾ ਰੱਖੀਏ। ਲਓ ਜੀ, ਰਾਕ ਗਾਰਡਨ ਦਾ ਝਰਨਾ ਨੰਬਰ ਦੋ ਵੀ ਆ ਗਿਆ ਸੀਗਾ। ਇਹ ਵੀ ਇੱਕ ਬਹੁਤ ਹੀ ਬਿਊਟੀਫੁਲ ਸਪੋਟ ਹੈਗਾ ਆ, ਜਿੱਥੇ ਸਾਰੇ ਜਣੇ ਆਪਣੇ ਫੋਟੋਜ਼ ਵਗੈਰਾ ਕਲਿੱਕ ਕਰਦੇ ਹੈਗੇ ਆ। ਲਓ ਜੀ, ਝਰਨਿਆਂ ਤੋਂ ਬਾਅਦ ਆਪਾਂ ਗਏ ਜੀ ਫਿਸ਼ ਐਕੁਏਰੀਅਮ, ਜਿਹੜਾ ਕਿ ਉੱਥੇ ਹੀ ਬਣਿਆ ਹੋਇਆ ਹੈ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਰੰਗ ਬਿਰੰਗੀਆਂ ਮਛਲੀਆਂ ਤੁਸੀਂ ਦੇਖ ਸਕਦੇ ਆ। ਅਤੇ ਉਸ ਤੋਂ ਬਾਅਦ ਲਾਫਿੰਗ ਮਿਰਰਸ, ਜਿੱਥੇ ਤੁਸੀਂ ਆਪਣੀਆਂ ਊਟ ਪਟੰਗ ਜਿਹੀਆਂ ਸ਼ਕਲਾਂ ਦੇਖ ਕੇ ਹੱਸਦੇ ਆ, ਹੈ ਨਾ। ਤੇ ਲਓ ਜੀ, ਮੇਰਾ ਫੇਵਰੇਟ ਪਲੇਸ, ਮੇਰਾ ਫੇਵਰੇਟ ਸਪੋਟ, ਜਿੱਥੇ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਪੀਂਘਾਂ ਲੱਗੀਆਂ ਹੋਈਆਂ ਆ। ਇਹ ਮੈਨੂੰ ਬਹੁਤ ਵਧੀਆ ਲੱਗਦਾ ਆ। ਇੱਥੇ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੀ ਮੂਵੀਜ਼ ਦੀ ਸ਼ੂਟਿੰਗ ਵਗੈਰਾ ਵੀ ਚੱਲਦੀ ਰਹਿੰਦੀ ਆ। ਅਤੇ ਆਪਾਂ ਕਿੱਦਾਂ ਪਿੱਛੇ ਹਟ ਜਾਂਦੇ ਜੀ। ਇੱਥੇ ਮੇਰੇ ਨਾਲ ਇੱਕ ਹੋਰ ਕਾਂਡ ਹੋ ਗਿਆ ਸੀ, ਆਹ ਦੇਖ ਲਓ, ਮੈਂ ਪੀਂਘ ਝੂਟਦੀ ਪਈ ਤਾਂ ਮੇਰਾ ਆਹ ਐਨਕ ਮੇਰੀ ਉੱਡਦੀ ਗਈ। ਆਹ ਕਾਂਡ ਨੰਬਰ ਦੋ ਤੁਸੀਂ ਦੇਖ ਲਿਆ ਨਾ, ਮੇਰੇ ਨਾਲ ਕਿੰਨੇ ਕਾਂਡ ਹੁੰਦੇ ਇੱਥੇ।
ਕਦੇ ਮੇਰਾ ਚਸ਼ਮਾ ਉੜ ਜਾਂਦਾ ਹੈ, ਕਦੇ ਤੇ ਮੈਂ ਹੀ ਉੜ ਜਾਂਦੀ ਹੁੰਦੀ ਹਾਂ। ਲਓ ਜੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਕਿ ਰਾਕ ਗਾਰਡਨ ਜਿਹੜਾ ਆ ਉਹ ਵੇਸਟ ਮਟੀਰੀਅਲ ਦੇ ਨਾਲ, ਲਾਈਕ ਟੁੱਟੀਆਂ ਹੋਈਆਂ ਵੰਗਾਂ, ਚੂੜੀਆਂ, ਟੁੱਟੇ ਹੋਏ ਸਟੋਨਸ, ਕੰਚੇ, ਬੰਟੇ ਹੈ ਨਾ, ਜੋ ਵੀ ਮਤਲਬ ਕਿ ਟੁੱਟਿਆ ਹੋਇਆ ਸਮਾਨ ਹੁੰਦਾ ਆ, ਉਸ ਮਟੀਰੀਅਲ ਨੂੰ ਯੂਜ਼ ਕਰਕੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ। ਜਿੰਨੇ ਵੀ ਤੁਸੀਂ ਇੱਥੇ ਦੇਖ ਸਕਦੇ ਆ ਸਕਲਪਚਰਸ ਜਿਹੜੇ ਆਹ ਹੈਗੇ ਆ ਨਾ, ਜਿੰਨੇ ਵੀ ਤੁਸੀਂ ਬੁੱਤ ਦੇਖ ਸਕਦੇ ਆ ਇੱਥੇ, ਉਹ ਸਾਰੇ ਹੀ ਵੇਸਟ ਮਟੀਰੀਅਲ ਦੇ ਨਾਲ ਇੱਥੇ ਬਣਾਏ ਹੋਏ ਆ। ਜਿਹੜਾ ਇੱਥੇ ਸਭ ਤੋਂ ਵੱਡਾ ਚੇਂਜ ਮੈਂ ਦੇਖਿਆ ਆ, ਆਹ ਜਿੱਦਾਂ ਤੁਸੀਂ ਆਲੇ ਦੁਆਲੇ ਜਿਹੜੇ ਸ਼ੀਸ਼ਾ ਸ਼ੀਸ਼ੇ ਲੱਗੇ ਹੋਏ ਆ ਨਾ ਹੁਣ, ਇਹ ਪਹਿਲਾਂ ਜਦੋਂ ਮੈਂ ਆਈ ਸੀਗੀ ਆਪਣੇ ਸਕੂਲ ਟਾਈਮ ਦੇ ਵਿੱਚ ਉਦੋਂ ਬਿਲਕੁਲ ਨਹੀਂ ਸੀਗੀ। ਤਾਂ ਹੁਣ ਇਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਇਹਨਾਂ ਨੇ ਜਿਹੜੇ ਆ ਮਿਰਰਸ ਲਗਾ ਦਿੱਤੇ ਆ ਤਾਂ ਕਿ ਕੋਈ ਉਹਨਾਂ ਨੂੰ ਬੇਵਜ੍ਹਾ ਛੂਵੇ ਨਾ ਜਾਂ ਨੁਕਸਾਨ ਨਾ ਪਹੁੰਚਾਵੇ, ਹੈ ਨਾ। ਜੋ ਵੀ ਇੱਥੇ ਬੁੱਤ ਵਗੈਰਾ ਬਣਾਏ ਹੋਏ ਆ ਸਭ ਕੁਛ, ਤਾਂ ਇਹਨਾਂ ਨੇ ਪੂਰਾ ਪ੍ਰੋਟੈਕਟ ਕੀਤਾ ਹੋਇਆ ਆ ਸ਼ੀਸ਼ਿਆਂ ਦੇ ਨਾਲ। ਆ ਤੁਸੀਂ ਦੇਖ ਸਕਦੇ ਜਿੱਦਾਂ ਕਿ ਆ ਪੂਰੀ ਸ਼ੀਸ਼ਿਆਂ ਦੀ ਜਿਹੜੀ ਉਹਨਾਂ ਨੇ ਫੈਂਸਿੰਗ ਟਾਈਪ ਜਿਹੀ ਇੱਕ ਕਰ ਦਿੱਤੀ ਹੋਈ ਹੈ। ਲਓ ਜੀ, ਘੁੰਮਣ ਫਿਰਨ ਤੋਂ ਬਾਅਦ ਆਪਣਾ ਖਾਣਾ ਪੀਣਾ ਕਿੱਦਾਂ ਅਸੀਂ ਭੁੱਲ ਸਕਦੇ ਹਾਂ, ਤਾਂ ਵਨ ਐਂਡ ਓਨਲੀ ਕੁਲਚੇ। ਅਸੀਂ ਕੁਲਚੇ ਖਾਧੇ ਉੱਥੋਂ। ਉਸ ਤੋਂ ਬਾਅਦ ਆਪਾਂ ਗਏ ਜੀ ਸੁਖਨਾ ਲੇਕ, ਕਿਉਂਕਿ ਤੁਹਾਨੂੰ ਪਤਾ ਹੀ ਆ ਉੱਥੋਂ ਬਿਲਕੁਲ ਨੇੜੇ ਹੀ ਆ ਸੁਖਨਾ ਲੇਕ, ਹੈ ਨਾ। ਤਾਂ ਅਸੀਂ ਕਿਹਾ ਹੁਣ ਜਦੋਂ ਆਏ ਹਾਂ ਤਾਂ ਚਲੋ ਹੁਣ ਸੁਖਨਾ ਲੇਕ ਵੀ ਜਾ ਆਉਂਦੇ ਹਾਂ। ਸਾਡਾ ਇਰਾਦਾ ਤਾਂ ਪੂਰਾ ਸੀਗਾ ਕਿ ਅਸੀਂ ਬੋਟਿੰਗ ਕਰੀਏ, ਕਿਉਂਕਿ ਗਾਇਜ਼ ਮੈਂ ਹਾਲੇ ਤੱਕ ਵੀ ਬੋਟਿੰਗ ਨਹੀਂ ਕੀਤੀ ਹੈਗੀ ਸੁਖਨਾ ਲੇਕ ਦੇ ਉੱਤੇ। <laughs> ਬਟ ਇੱਥੇ ਵੀ ਸਾਡੀ ਕਿਸਮਤ ਖਰਾਬ ਕਹਿ ਲਓ, ਕਿਆ ਕਹਿ ਲਓ, ਜਿਹੜੀਆਂ ਛੋਟੇ ਵਾਲੀਆਂ ਬੋਟਸ ਸੀਗੀਆਂ, ਮੇਰਾ ਇਹੀ ਚਲਾਉਣ ਦਾ ਮਨ ਸੀਗਾ ਅਤੇ ਇਹ ਉਸ ਟਾਈਮ ਜਿਹੜੀ ਹੈ ਇਹਨਾਂ ਦੀ ਹਲੇ ਓਪਨਿੰਗ ਹੋਈ ਨਹੀਂ ਸੀਗੀ। ਕਹਿੰਦੇ ਕਿ ਅੱਜ ਬੰਦ ਹੈਗੀਆਂ ਹੈ, ਕਿਉਂਕਿ ਉੱਦਣ ਨਾ ਪਾਣੀ ਜਿਹੜਾ ਹੈ ਬਹੁਤ ਛਲਕਾਂ ਜਿਹੀਆਂ ਮਾਰ ਰਿਹਾ ਸੀਗਾ ਅਤੇ ਇਸ ਕਰਕੇ ਉਹਨਾਂ ਨੇ ਬੋਟਿੰਗ ਜਿਹੜੀ ਆ ਉਹ ਬੰਦ ਕੀਤੀ ਹੋਈ ਸੀ। ਸਿਰਫ ਔਰ ਸਿਰਫ ਜਿਹੜੀਆਂ ਵੱਡੀਆਂ ਆਹ ਬੋਟਸ ਹੈਗੀਆਂ ਕਰੂਜ਼ ਟਾਈਪ ਜਿਹੀਆਂ, ਉਹੀ ਚੱਲ ਰਹੀਆਂ ਸੀਗੀਆਂ। ਅਤੇ ਇਹ ਸੀਗਾ ਜੀ ਸਾਡਾ ਅੱਜ ਦਾ ਰਾਕ ਗਾਰਡਨ ਦਾ ਟੂਰ। ਜਿਨ੍ਹਾਂ ਨੇ ਵੀ ਨਹੀਂ ਦੇਖਿਆ, ਅਸੀਂ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਪੂਰਾ ਆਪਾਂ ਦਿਖਾਈਏ, ਹੈ ਨਾ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਜਦੋਂ ਤੱਕ ਲਈ ਆਪਣਾ ਖਿਆਲ ਰੱਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।